ਨਸ਼ਿਆਂ ਤੇ ਸਮਾਜਿਕ ਬੁਰਾਈਆਂ ਦੇ ਖਾਤਮੇ ਲਈ ਪੁਲਿਸ ਵਿਭਾਗ ਵੱਲੋਂ ਸ਼ੁਰੂ ਕੀਤੀ ਮੁਹਿੰਮ ਤਹਿਤ ਆਈਟੀਆਈ ਸਮਰਾਲਾ ਵਿਖੇ ਇੱਕ ਸੰਪਰਕ ਮੁਹਿੰਮ ਤਹਿਤ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਆਈਟੀਆਈ ਦਾ ਸਟਾਫ ਅਤੇ ਵਿਦਿਆਰਥੀ ਅਤੇ ਪੁਲਿਸ ਵਿਭਾਗ ਦੇ ਮੁਲਾਜ਼ਮ ਸ਼ਾਮਿਲ ਸਨ। ਇਸ ਮੌਕੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਇਕੱਤਰਿਤ ਵਿਦਿਆਰਥੀਆਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਵਿਅਕਤੀ ਉਹਨਾਂ ਦੇ ਇਲਾਕੇ ਵਿੱਚ ਨਸ਼ਾ ਕਰਦਾ ਜਾਂ ਵੇਚਦਾ ਹੈ, ਤਾਂ ਉਸ ਦੀ ਜਾਣਕਾਰੀ ਬੇਝਿਜਕ ਹੋ ਕੇ ਆਪਣੇ ਸੰਸਥਾ ਦੇ ਸਟਾਫ ਜਾਂ ਪੁਲਿਸ ਵਿਭਾਗ ਨੂੰ ਦਿੱਤੀ ਜਾਵੇ।
ਆਕਾਸ਼ਦੀਪ ਸਿੰਘ ਮੇਰਾ ਨਾਮ ਹੈ ਜੀ। ਮੈਂ ਆਈਟੀਆਈ ਸਮਰਾਲਾ ਸੰਸਥਾ ਵਿਖੇ ਇਲੈਕਟ੍ਰੀਸ਼ੀਅਨ ਡੀਐਸਟੀ ਦਾ ਵਿਦਿਆਰਥੀ ਹਾਂ। ਅੱਜ ਸਾਡੇ ਸਾਡੇ ਦਰਮਿਆਨ ਡੀਐਸਪੀ ਸਾਹਿਬ ਸਮਰਾਲਾ ਦੇ ਪਹੁੰਚੇ ਸੀ ਅਤੇ ਉਹਨਾਂ ਨੇ ਸਾਨੂੰ ਕੁਝ ਮੁੱਖ ਹਦਾਇਤਾਂ ਦਿੱਤੀਆਂ, ਜਿਵੇਂ ਕਿ ਸਾਨੂੰ ਉਹਨਾਂ ਨੇ ਨਸ਼ਿਆਂ ਤੋਂ ਦੂਰ ਰਹਿਣ ਬਾਰੇ ਉਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਅਤੇ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਛੋਟੀ ਉਮਰ ਦਾ ਬੱਚਾ ਤੁਹਾਨੂੰ, ਤੁਹਾਡਾ ਯਾਰ ਦੋਸਤ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਪੱਤਾ ਕਰਦਾ ਹੈ, ਤਾਂ ਸਾਨੂੰ ਦੱਸਿਆ ਜਾਵੇ ਅਤੇ ਉਸ ਬੱਚੇ ਵ- ਵਿਰੁੱਧ ਅਸੀਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਅਤੇ ਉਸ ਬੱਚੇ ਨੂੰ ਅਸੀਂ ਚੰਗੇ ਚੰਗੇ ਰਾਹ ਉੱਤੇ ਲੈ ਕੇ ਜਾਵਾਂਗੇ। ਅਤੇ ਡੀਐਸਪੀ ਸਾਹਿਬ ਨੇ ਸਾਨੂੰ ਇਹਨਾਂ ਗੱਲਾਂ ਦੇ ਨਾਲ ਬਹੁਤ ਹੋਰ ਚੰਗੀਆਂ ਵੀ ਗੱਲਾਂ ਸਮਝਾਈਆਂ ਅਤੇ ਉਹਨਾਂ ਨੇ ਕਿਹਾ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਨੌਜਵਾਨ ਕੋਈ ਵੀ ਬਿਨਾਂ ਲਾਇਸੈਂਸ ਤੋਂ ਗੱਡੀ ਜਾਂ ਕਿਸੇ ਤਰ੍ਹਾਂ ਦਾ ਵਹੀਕਲ ਨਾ ਚਲਾਉਣ। ਜੇਕਰ ਉਹ ਕਿਸੇ ਤਰ੍ਹਾਂ ਦਾ ਵੀ ਵਹੀਕਲ ਚਲਾਉਂਦੇ ਹਨ ਜਾਂ ਕਿਸੇ ਦਾ ਵਹੀਕਲ ਲੈ ਕੇ ਜਾਂਦੇ ਹਨ ਅਤੇ ਜਿਸ ਦੇ ਨਾਮ ਤੇ ਵੀ ਉਹ ਸਾਧਨ ਹੋਏਗਾ, ਉਸ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਉਸ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇਗੀ। ਅਤੇ ਹੋਰ ਵੀ ਡੀਐਸਪੀ ਸਾਹਿਬ ਨੇ ਬਹੁਤ ਚੰਗੀਆਂ ਗੱਲਾਂ ਕਹੀਆਂ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਡੀਐਸਪੀ ਸਾਹਿਬ ਅੱਗੇ ਤੋਂ ਵੀ ਸਾਡੀ ਆਈਟੀਆਈ ਸੰਸਥਾ ਵਿੱਚ ਪਹੁੰਚਣ ਤੇ ਵਿਦਿਆਰਥੀਆਂ ਨੂੰ ਚੰਗਾ ਜਾਗਰੂਕ ਕਰਨ। ਧੰਨਵਾਦ।
ਅ, ਮੇਰਾ ਨਾਮ ਹਰਮਿੰਦਰ ਸਿੰਘ, ਪ੍ਰਿੰਸੀਪਲ ਆਈਟੀਆਈ ਸਮਰਾਲਾ।
ਸਰ, ਅਵੇਅਰ ਕਰਨ ਲਈ ਡਿਪਟੀ ਸਾਹਿਬ ਆਏ ਨੇ ਅੱਜ, ਅਵੇਅਰਨੈਸ ਕੈਂਪ ਲੱਗਿਆ ਜਿਹੜਾ ਸੰਪਰਕ ਮੁਹਿੰਮ ਤੇ, ਕੀ ਕਹਿਣਾ ਚਾਹੁੰਦੇ ਜੀ?
ਸਰ, ਇਹ ਬਹੁਤ ਹੀ ਅੱਛਾ ਲੱਗਿਆ। ਸਰਕਾਰ ਦੀਆਂ ਜੋ ਵੀ ਹਦਾਇਤਾਂ ਨੇ ਨਸ਼ਿਆਂ ਦੇ ਆਧਾਰ ਦੇ ਉੱਤੇ, ਡੀਐਸਪੀ ਸਾਹਿਬ ਸਾਡੇ ਕੋਲ ਅੱਜ ਆਏ ਨੇ। ਇਹਨਾਂ ਨੇ ਬੱਚਿਆਂ ਨੂੰ ਕਾਫੀ ਵਿਸਤਾਰ ਦੇ ਵਿੱਚ ਦੱਸਿਆ ਹੈ ਵੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਨਾ ਚਾਹੀਦਾ ਹੈ, ਜਿਸ ਨਾਲ ਬੱਚੇ ਦਾ ਫਿਊਚਰ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ। ਉਸ ਦੇ ਨਾਲ ਬੱਚਾ ਪਰੇਸ਼ਾਨ ਵੀ ਰਹਿੰਦਾ ਹੈ ਤੇ ਉਹਦੀ ਜਿਹੜੀ ਹੈਗੀ ਹੈ ਫਾਈਨੈਂਸ਼ੀਅਲ ਜਿਹੜੀ ਪ੍ਰੋਬਲਮ ਵੀ ਵੱਧ ਜਾਂਦੀ ਹੈ। ਇਸ ਕਰਕੇ ਅ, ਨਸ਼ਿਆਂ ਨੂੰ ਛੱਡਦੇ ਹੋਏ ਆਪਣੀ ਪੜ੍ਹਾਈ ਵੱਲ ਧਿਆਨ ਹੀ ਰੱਖਣਾ ਚਾਹੀਦਾ ਹੈ, ਤਾਂ ਜੋ ਬੱਚੇ ਆਪਣੇ ਅ, ਕੋਰਸਾਂ ਦੇ ਵਿੱਚ ਪਰਫੈਕਟ ਹੋ ਕੇ, ਸਕਿਲਡ ਹੋ ਕੇ ਆਪਣੇ ਕਾਰੋਬਾਰ ਸੈੱਟ ਕਰ ਸਕਣ।
ਮੈਂ ਸਾਡੇ ਸੀਨੀਅਰ ਅਫਸਰ
ਅ, ਸਾਡੇ ਸੀਨੀਅਰ ਪੁਲਿਸ ਕਪਤਾਨ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸੰਪਰਕ ਪ੍ਰੋਗਰਾਮ ਹੈ ਸਾਡਾ ਨਸ਼ਿਆਂ ਬਾਰੇ ਤੇ ਸਟਰੀਟ ਕ੍ਰਾਈਮ ਬਾਰੇ। ਉਹਦੇ ਰਿਗਾਰਡਿੰਗ ਮੈਂ ਅੱਜ ਜਿਹੜੀ ਸਾਡੇ ਸਮਰਾਲੇ ਦੀ ਆਈਟੀਆਈ ਪ੍ਰਿੰਸੀਪਲ ਸਾਹਿਬ ਦੇ ਨਾਲ ਹੀ ਅੱਜ ਜਿਹੜੀ ਇਹਦੇ ਰਿਗਾਰਡਿੰਗ ਸੈਮੀਨਾਰ ਲਾਇਆ ਸੀ, ਮੀਟਿੰਗ ਕੀਤੀ ਹੈ, ਜਿਹੜਾ ਬੱਚਿਆਂ ਨੂੰ ਨਸ਼ਿਆਂ ਬਾਰੇ ਵੀ ਇਹ ਬਿਲਕੁਲ ਡਰੱਗ ਅਬਿਊਜ਼ ਬਾਰੇ ਜਿਹੜਾ ਦੱਸਿਆ ਗਿਆ, ਇਹਦੇ ਡੀਮੈਰਿਟ ਦੱਸੇ ਗਏ ਸਾਰੇ, ਤੇ ਇਸ ਤੋਂ ਬਿਨਾਂ ਜਿਹੜਾ ਸਟਰੀਟ ਕ੍ਰਾਈਮ ਹੈ ਉਹਦੇ ਬਾਰੇ ਹੀ ਬੱਚਿਆਂ ਨੂੰ ਬਰੀਫ ਕੀਤਾ ਗਿਆ ਵੀ ਜੇ ਕੋਈ ਇਹੋ ਜਿਹੀ ਇਨਫੋਰਮੇਸ਼ਨ ਹੁੰਦੀ ਆ ਤੇ ਇਮੀਡੀਏਟਲੀ ਸਾਨੂੰ ਜਿਹੜਾ ਇੱਕ ਸੌ ਬਾਰਾਂ ਜਾਂ ਇੱਕ ਸੌ ਇਕਾਹਠ ਤੇ ਸਾਨੂੰ ਦੱਸ ਸਕਦੇ ਆ। ਇਸ ਤੋਂ ਇਲਾਵਾ ਜਿਹੜਾ ਅੱਜ ਕੱਲ੍ਹ ਸਮਾਜ ਦੇ ਵਿੱਚ ਸਾਈਬਰ ਕ੍ਰਾਈਮ ਵੀ ਬਹੁਤ ਹੋ ਰਿਹਾ, ਆਨਲਾਈਨ ਜਿਹੜੀ ਠੱਗੀ ਦੀ ਗੱਲ ਕਰਦੇ ਆ, ਉਹਦੇ ਰਿਗਾਰਡਿੰਗ ਵੀ ਜਿਹੜਾ ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਵੀ ਆਪਣੇ ਪੇਰੈਂਟਸ ਨਾਲ, ਆਪਣੇ ਗਲੀ ਮੁਹੱਲਿਆਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ, ਸੱਥ ਦੇ ਵਿੱਚ ਵੀ ਜਾ ਕੇ ਇਹ ਬਰੀਫ ਕਰਨਗੇ ਵੀ ਜੇ ਫਰਾਡ ਕਿਸੇ ਨਾਲ ਹੁੰਦਾ, ਆਪਣਾ O T P ਨਹੀਂ ਦੇਣਾ। ਜੇ ਹੋ ਹੀ ਜਾਂਦਾ ਤੇ ਇਮੀਡੀਏਟਲੀ ਜਿਹੜਾ ਇੱਕ ਨੌਂ ਤਿੰਨ ਜ਼ੀਰੋ ਨੰਬਰ ਹੈ ਉਹ ਤੇ ਇਨਫੋਰਮ ਕਰਨਾ। ਜੇ ਇਮੀਡੀਏਟਲੀ ਇਨਫੋਰਮ ਕਰ ਦਿੰਦੇ ਆ ਤੇ ਪੈਸੇ ਉਹ ਫਰੀਜ਼ ਹੋ ਜਾਂਦੇ, ਪੈਸੇ ਅਗਲਾ ਜਿਹੜਾ ਫਰਾਡ ਕਰਦਾ ਉਹ ਕਢਾ ਨਹੀਂ ਸਕਦਾ।
ਸਰ, ਗੱਲ ਕਰੀਏ ਸੰਪਰਕ ਮੁਹਿੰਮ ਜੀ ਚਲਾਈ ਹੋਈ ਹੈ, ਹੋਰ ਕਿੱਥੇ ਕਿੱਥੇ ਤੁਸੀਂ ਜਿਹੜੀ ਇਹ ਕਰਕੇ ਆਏ ਜਿਹੜੀਆਂ ਮੀਟਿੰਗਾਂ ਕਰਕੇ?
ਤੇ ਇਹ ਜੀ ਸਾਡੇ ਵੀਕ, ਸਾਡੇ ਤਿੰਨ ਦਿਨ ਬਾਅਦ ਸਾਡੇ ਅਸੀਂ ਕਰਦੇ ਆ। ਮਾਛੀਵਾੜੇ ਵੀ ਕਰ ਰਹੇ ਆ ਅਸੀਂ, ਸਮਰਾਲੇ 'ਚ ਵੀ ਕੀਤੀਆਂ ਪਹਿਲਾਂ, ਮਾਲਵਾ ਕਾਲਜ ਦੇ ਵਿੱਚ ਵੀ ਕੀਤੀਆਂ ਹੈ। ਉਸ ਤੋਂ ਬਿਨਾਂ ਇੱਕ ਸਕੂਲ ਦੇ ਵਿੱਚ ਵੀ ਅਸੀਂ ਕਰਕੇ ਆਏ ਹਾਂ।
ਸਰ, ਅਵੇਅਰ ਹੋ ਰਹੇ ਨੇ ਬੱਚੇ ਦੀ ਕੀ ਰਿਸਪੌਂਸ ਚੰਗਾ ਆ ਰਿਹਾ?
ਨਹੀਂ, ਬੜਾ ਵਧੀਆ ਰਿਸਪੌਂਸ ਆ ਰਿਹਾ ਜੀ। ਸਾਡੇ ਵੱਲੋਂ, ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਅਸੀਂ ਪੂਰੀ ਤਨਦੇਹੀ ਦੇ ਨਾਲ ਲੱਗੇ ਆ, ਰਿਸਪੌਂਸ ਵੀ ਵਧੀਆ ਆ ਰਿਹਾ।
ਇਹ ਸਰ ਸਟੂਡੈਂਟਸ ਨੂੰ ਕੱਲਾ ਅਵੇਅਰ ਕੀਤਾ ਜਾ ਰਿਹਾ ਜਾਂ ਆਮ ਜਿਹੜੀ ਅ, ਲੋਕ ਨੇ ਜਿਹੜੇ ਉਹਨਾਂ ਨੂੰ ਵੀ?
ਨਹੀਂ ਨਹੀਂ, ਇਹ ਅੱਜ ਜਿਹੜਾ ਸਿਰਫ ਸਾਡਾ ਸਟੂਡੈਂਟ ਦਾ ਸੀ। ਇਸ ਤੋਂ ਬਿਨਾਂ ਜਿਹੜੇ ਹੋਰ ਇਕਨੋਮਿਕ ਅਦਾਰੇ ਨੇ ਉਹਨਾਂ ਨਾਲ ਵੀ ਮੀਟਿੰਗਾਂ ਕਰ ਰਹੇ ਆ, ਉਹ ਸਮਾਜਿਕ ਅਦਾਰੇ ਆ, ਉਹ ਧਾਰਮਿਕ ਅਦਾਰੇ ਆ, ਹਰ ਜਿਹੜਾ ਅੱਡ ਅੱਡ ਨਾਲ ਹੀ ਮੀਟਿੰਗਾਂ ਕਰਕੇ ਨਸ਼ਿਆਂ ਬਾਰੇ, ਸਟਰੀਟ ਕ੍ਰਾਈਮ ਬਾਰੇ ਤੇ ਫਰਾਡ ਬਾਰੇ ਜਿਹੜਾ ਇੱਕ ਨੌਂ ਤਿੰਨ ਜ਼ੀਰੋ ਤੇ ਦੱਸਣ ਬਾਰੇ ਇਹ ਅ, ਸਾਰੇ ਉਹਨਾਂ ਵਰਗਾਂ ਨਾਲ ਮੀਟਿੰਗਾਂ ਕਰ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।